ਤੁਬਾਹ ਕਰਨ ਵਾਸਤੇ ਕਾਗਦਸ ਨੇ ਬੜੀਆਂ-ਬੜੀਆਂ ਸ਼ਾਦਸ਼ਾ ਕੀਤੀਆਂ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ ਮੈਂ ਆਮ ਆਦਮੀ ਪਾਰਟੀ ਦਾ ਸਪੋਕਸਮੈਨ ਵੀ ਹਾਂ ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ ਹਤਵਾ ਦਾ ਵਿਕਟਮ ਵੀ ਹਾਂ ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ ਮੇਰੇ ਪਿੰਡ ਦੇ ਜਗਦੇਕਲਾ ਪਿੰਡ ਦੇ ਕਰੀਬ 25 ਬੰਦੇ ਉਹਦੇ ਇਸ ਅਤਵਾਦੀ ਅੱਗ ਵਿੱਚ ਸੜ ਗਏ ਜਿਹੜੀ ਅਤਵਾਦੀ ਅੱਗ ਜਿਹੜੀ ਆ ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸ਼ਾਸਨ ਕਰਕੇ ਪੰਜਾਬ ਦੇ ਵਿੱਚ ਬਾਲੀ ਸੀਗੀ ਉਹ ਸਭ ਪੁਰਾਣੇ ਲੋਕਾਂ ਨੂੰ ਚੇਤਾ ਹੂਗਾ ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹੂਗਾ ਜਦੋਂ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਸਰਦਾਰ ਦੁਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ ਉਹ ਢਿਲਵਾਂ ਦੇ ਦੇੜੇ ਇੱਕ ਬੱਸ ਵਿੱਚੋਂ ਇੱਕ ਫਿਰਕੇ ਦੇ ਲੋਕਾਂ ਨੂੰ ਲਾ ਕੇ ਕਤਲ ਕੀਤਾ ਗਿਆ ਇਹ ਜਦੋਂ ਤੁਸੀਂ ਸਾਰੀਆਂ ਕੜੀਆਂ ਜੋੜੋਗੇ ਛੇ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਦਾ ਤਬਾਹ ਕੀਤਾ ਔਰ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚ ਤਕੜ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਰਹੀ ਜਦੋਂ ਦਰਵਾਦਾ ਸਿੰਘ ਮੁੱਖ ਮੰਤਰੀ ਸੀਗੇ ਸ਼ਾਇਦ ਮੈਂ ਗਲਤ ਨਾ ਬੋਲਦਾ ਬੀਬੀ ਪੱਠਲ ਜੀ ਉਸ ਸਮੇਂ ਉਹਨਾਂ ਦੀ ਕਹਾਣੀ ਦਾ ਐਸਾ ਸੀਗੇ ਅਰਬਿੰਦਵਾਦੀ ਤੱਕ ਜੇਤਾ ਅਸੀਂ ਕਾਲਜ ਪੜ੍ਹਦੇ ਸੀਗੇ ਉਸ ਕਾਰਨ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਐਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਦਾ ਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਬਜ਼ਾ ਚੜਨਾ ਸ਼ੁਰੂ ਹੋਇਆ ਜਿਹੜਾ ਅੱਜ ਵਾਧਾ ਵਾਧਾ ਕਿੱਥੇ ਵੱਧ ਗਿਆ ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਨੇ ਆਪਣੀ ਗੱਦੀ ਵਾਸਤੇ ਕੱਲੇ ਪਠੱਲ ਦਾ ਬਿਆਨ ਨਹੀਂ ਤੁਸੀਂ ਡੇਢ ਮੀਨਾਂ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ ਉਹ ਕਹਿੰਦੇ ਵੇ ਜਦੋਂ ਕਾਂਗਰਸ ਐਮਪੀ ਸੀਗਾ ਮੈਂ 25 ਮੁੰਡਿਆਂ ਨੂੰ ਸਿਲੰਡਰ ਕਰਾਇਆ ਸੀਗਾ ਭਾਵੇਂ 25 ਦੇ 25 ਮੁੰਡੇ ਬਾਅਦ ਦਿੱਤੇ ਗਏ ਉਹ ਉਹਨਾਂ ਨੂੰ ਵੀ ਚੇਤਾ ਹੋਣਾ ਉਹ ਅੱਜ ਤੱਕ ਨਹੀਂ ਬੋਲੇ ਹੁਣ ਚੇਤਾ ਆਇਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਦਾ ਸੀ ਉਹ ਬਾਹਰ ਦਿੱਤੇ ਗਏ ਸਰ ਸਾਡੇ ਪੁੱਤ ਜਿਹੜੇ ਐ ਗੱਜ ਦਾ ਮੂਲੀਆ ਨੂੰ ਵਿਵਾ ਦਿੱਤੇ ਇਹ ਗੱਜ ਮੂਲੀ ਸਭ ਦੇ ਸਾਡੇ ਪੁੱਤਾਂ ਨੂੰ ਕਟਨ ਨੇ ਉਹ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ ਉਹਨਾਂ ਮੁੰਡਿਆਂ ਦਾ ਨਾਂ ਕਿੱਥੇ ਗਏ ਪਤਾ ਨਹੀਂ ਉਹਨਾਂ ਦੇ ਮਾਪੇ ਕਿੱਦੇ ਅੱਜ ਤੱਕ ਬੀਕਦੇ ਹੋਣਗੇ ਕਾਂਗਰਸ ਸਹਜ ਸਹਜ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਆ ਕਿ ਅਸੀਂ ਕੀ ਕਰਕੂਤਾ ਕੀਤੀਆਂ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਕਿ ਜਦੋਂ 17 ਦੀ ਇਲੈਕਸ਼ਨ ਸੀਗੀ 2017 ਦੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ ਪਹਿਲਾਂ 14 ਦੀ ਲੋਕ ਸਭਾ ਵਿੱਚ ਹੋਈ ਫਿਰ 17 ਵਿੱਚ ਹੋਈ ਜਦੋਂ ਆਮ ਅਖਬਾਰਾਂ ਦੇ ਵਿੱਚ ਸੈਂ ਨਲਾ ਉੱਤੇ ਆਮ ਚੱਚਾ ਸੀਗੀ ਕਾਂਗਰਸ ਦੀ ਪਾਰਟੀ 100 ਸੀਟ ਜਿੱਜੂਗੀ ਤੇ ਉਸ ਸਮੇਂ ਮੋੜ ਬੰਬ ਤਬਾਕਾ ਕਰਾਇਆ ਗਿਆ ਤੇ ਕਾਗਦਗਰ ਦੀ ਸਰਕਾਰ ਬਣ ਗਈ ਅੱਜ ਮੈਡਮ ਪੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ ਪੰਜਾਬ ਕਿੱਦਾਂ ਵਿਵਾਦ ਕੀਤਾ ਗਿਆ ਪੰਜਾਬ ਨੂੰ ਕਿੱਦਾਂ ਅੱਖ ਦੀ ਪੱਟੀ ਦੇ ਵਿੱਚ ਚੋਖਿਆ ਗਿਆ ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚਿਲਾਉਣ ਦੇ ਤੇ ਬੰਬ ਚੱਲਦੇ تھے ਕਿੱਦਾਂ ਬੱਸਾਂ ਚੋਂ ਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਦਿਆ ਕਿੱਦਾਂ ਸਰਪਾਜ ਬਾਜੇ ਹੋਣੀ ਕਹਿੰਦੇ ਆ ਕਿ ਜੇ ਬੱਤੀ ਬੰਦ ਬੱਬ ਜਿਹੜੇ ਪੰਜਾਬ ਦੇ ਵਿੱਚ ਪਏ ਐ ਇਹਨਾਂ ਨੂੰ ਬੰਬਾਂ ਦਾ ਪਤਾ ਇਹਨਾਂ ਨੂੰ ਮੁੰਡੇ ਪੇਸ਼ ਕਰਾਉਂਦਾ ਪਤਾ ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬਤ ਬੱਕੇ ਖਾਦ ਆਦਿਏ ਕਾਂਗਰਸ ਇਹ ਪੋਲਟਿਕਸ ਕਰਦੀਦੀ ਇਹਨਾਂ ਨੇ ਆਪਣੇ ਮੂੰਹ ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹ ਹੋਂਸ ਸੈਸੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਲਤੂਤਾ ਕੀਤੀ ਹੈ ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਰਦਾ ਹੈ ਇਹ ਕਰਦਾ ਹੈ ਸਰ ਇਹਨਾਂ ਕਾਂਗਰਸੀਆਂ ਦਾ ਇੱਕ ਕਰਦਾ ਕਿ ਕਾਂਗਰਸ ਦੀਆਂ ਇਹ ਸਿਆਸਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਨ ਕਿੱਦਾਂ ਪੰਕ ਕਰਨਾ ਹੈ ਬੰਬ ਕਿੱਦਾਂ ਚੜਾਉਣੇ ਆ ਸਰਕਾਰਾਂ ਕਿੱਦਾਂ ਬਣਾਉਣੀ ਆ ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗਦਸ ਨੇ ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ ਮੈਡਮ ਪਠੱਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਉਹ ਦੇਸ਼ ਵਕਤ ਬਾਬਾ ਹੀਰ ਸਿੰਘ ਪੱਠਲ ਦੀ ਬੇਟੀ ਹੈ ਇਹ ਸੱਚ ਹੈ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਜੇ ਉਹ ਆਖਿਆ ਇੱਕ ਦੇਸ਼ ਵਕਤ ਦੀ ਬੇਟੀ ਹੈ ਜੇ ਉਹ ਨੂੰ ਪੰਜਾਬ ਦੇ ਨਾਲ ਕੋ ਮੋਸੀਗਾ ਜੇ ਉਹ ਨੂੰ ਇਹ ਦੇਸ਼ ਦੇ ਨਾਲ ਕੋ ਮੋਸੀਗਾ ਪਹਿਲੀ ਗੱਲ ਤੇ ਇਹ ਨਾਫਸਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਬ ਤਬਾਕੇ ਕੰਨ ਦੀ ਸਲਾਮਾਂ ਦੇਦੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਡਮ ਪੱਟਲ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਹਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਬਦਵਾਚ ਉਹ ਜੰਮੀ ਪਲੀ ਹੈ ਤੇ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਸਭ ਦਾ ਕਿ ਆਪਣੇ ਵੱਡੇ ਵੱਡੇ ਦੇਦਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਤ ਕਰਕੇ ਰੱਖਤਾ ਵੱਡੇ ਵੱਡੇ ਦੇਦਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ ਜਿਦੋਲ ਕੇ ਰੱਖਤਾ ਮੈਡਮ ਪੱਟਲ ਨੇ ਉਹ ਜੇ ਵਾਕਿਆ ਹੈ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਰਾ ਸਿੰਘ ਪੱਠਲ ਦੀ ਧੀ ਐ ਉਹਨੂੰ ਅੱਜ ਉਹਨਾਂ ਅਫਸਾਂ ਦੇ ਹੋਰ ਨਾ ਵਾਪੇਨੇ ਚਾਹੀਦੇ ਪਹਿਲੀ ਗੱਲ ਤੇ ਉਦੋਂ ਦੱਸਦੇ ਚਾਹੀਦੇ ਕਿਉਂ ਨਹੀਂ ਦੱਸੇ ਕਿਉਂ ਨਹੀਂ ਕੈਪਟਨ ਨੂੰ ਨੰਦ ਸਿੰਘ ਨੇ ਦੱਸਿਆ ਉਦੋਂ ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਦਾ ਸੀ ਉਹ ਮੁੰਡੇ ਬਾਹਰ ਦਿੱਤੇ ਗਏ ਅੱਜ ਕੈਪਟਨ ਨੂੰ ਜੱਤਾ ਆ ਗਿਆ ਅੱਜ ਕੈਪਟਨ ਕਹਿੰਦਾ ਮੈਨੂੰ ਕਦੇ ਕਦੀ ਨੀਂਦ ਨਹੀਂ ਆਉਂਦੀ ਇੰਨਾ ਲੰਮਾ ਸਮਾਂ 30 ਸਾਲ ਸਕਾਚਾ ਪੀ ਕੇ ਸੌਂਦੇ ਨਹੀਂ ਸਾਡੇ ਪੁੱਤਾਂ ਨੂੰ ਯਾਰ ਤੁਸੀਂ ਇਦਾਂ ਬੰਗਵਾਤਾ ਪੰਜਾਬੀਆਂ ਨੂੰ ਇਦਾਂ ਬੰਗਵਾਤਾ ਕਦੋਂ ਬੰਦਾ ਕੰਮ ਤੇ ਗਿਆ ਵਾਪਸ ਨਹੀਂ ਆਇਆ ਕਿਤੇ ਬੰਬ ਚੱਲ ਗਿਆ ਚੌਂਕ 'ਚ ਕਿਤੇ ਬੰਦ ਸੁਣ ਇਸ ਕਰਕੇ ਦੋਸਤੋ ਮੈਂ ਵਿਕਟਮ ਆ ਉਹਨਾਂ ਹਾਲਾਤਾਂ ਦਾ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਓ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ ਹੁਣ ਕਿ ਉਹਦੀ ਬੋਲੇ ਕਾਲ ਦੇ ਹੁਣ ਕਿੱਥੇ ਗਿਆ ਰਾਣਾ ਬ੍ਰਿੰਗਡ ਕੰਪਨੀ ਹੁਣ ਕਿਉਂ ਦੀ ਮੈਡਮ ਮੱਠਲ ਦੇ ਬਿਆਨ ਤੇ ਬੋਲਦੇ ਦੱਸਣ ਕਾਗਜ਼ ਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬ ਵਿਸਥ ਕੀਤੇ ਜਾਣ ਤਾਦਵਾ ਸਰਕਾਰ ਬਣੂਗੀ ਇਹ ਮੇਰਾ ਸਵਾਲ ਹੈ ਇਹਦੇ ਉੱਤੇ ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ ਇਹ ਬਹੁਤ ਸੀਰੀਅਸ ਮੁੱਦਾ ਸਾਬ ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ ਅੱਜ ਕਈ ਇਹਦੇ ਝੇਲਾ ਚ ਬੈਠੇ ਆ ਉਹ ਇਹਨਾਂ ਦੀ ਬਦੌਲਤ ਇਹ ਲੋਕ ਇਦਾਂ ਦੀਆਂ ਸਾਜ ਸਾਜ ਰਜ ਦੇਦੇ ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਜ ਸਾਜ ਰਚੀਆਂ ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਜ ਸਾਜ ਰਚੀਆਂ ਇਹ ਸਾਜ ਸਾਜ ਬੇਦਕਾਬ ਹੋਣੀਆਂ ਚਾਹੀਦੀਆਂ ਮਾਨ ਸਾਹਿਬ ਨੂੰ ਇਹ ਸਾਜ ਸਾਜ ਬੇਦਕਾਬ ਕਰਨੀਆਂ ਚਾਹੀਦੀਆਂ ਇਹ ਲੋਕ ਆਪ ਗੱਦੀ ਤੇ ਬਈ ਦਾ ਬਿਆਨ ਕਿੱਦਾਂ ਦੇ ਦਿੰਦੇ ਆ ਕਿਹੜੀ ਦੇਸ਼ ਭਗਤੀ ਹੈ ਨਾ ਦੀ ਆ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਲਾਸਟ ਕਰਾਓ ਕੁਰਸੀ ਲਈ ਫਾਇਦਾ ਕਰਾਓ ਲੋਕਾਂ ਦਾ ਮਤੈਂ ਜਿਹੜਾ ਉਹਨੂੰ ਤੋੜੋ ਫਿਰਕਿਆਂ ਦੀ ਲੜਾਈ ਕਰਾਓ ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੋ ਮੇਰਾ ਦੋਸ਼ ਹੈ ਕਿ ਮੈਡਮ ਪੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗਧਾਂਵਾਂ ਤੋਂ ਜਿਹੜੇ ਕੰਨਾ ਪੰਜਾਬ ਨੂੰ ਵਿਰਵਾਦ ਕਰਨ ਲਈ ਕਾਂਗਰਸ ਨੇ ਕੀਤੇ ਆ ਉਹਨਾਂ ਗੰਦਾਵਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ ਸੋ ਪੰਜਾਬੀਓ ਮੇਰੀ ਤੁਹਾਡੀ ਕਿਚਾਦੀ ਦੇ ਵਿੱਚ ਲੋਕ ਕਿਚਾਦੀ ਦੇ ਵਿੱਚ ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਦੀ ਜਾਂਚ ਕਰਾਓ ਮੈਂ ਤੁਹਾਨੂੰ ਲੋਕ ਕਿਚਾਦੀ ਅਸਲ ਕਿਚਾਦੀ ਤੁਸੀਂ ਜੇ ਅਸਲ ਲੋਕ ਫੈਲਾ ਕਰਦੇ ਆ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇੰਨਾ ਕਾਂਗਦਸੀਆਂ ਦੇ ਜਿਹੜੇ ਚਿਹਰੇ ਆ ਉਹ ਨੰਗੇ ਹੋਦੇ ਆ ਇਹ ਜਿਹੜੇ ਡਰਾਉਂਦੇ ਧਮਕਾਉਂਦੇ ਇਹ ਜਿਹੜੇ ਹੜ ਹੜ ਵੀ ਬਿਆਨ ਦਿੰਦੇ ਆ ਇਹਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋ ਰਿਹਾ ਇਹਨਾਂ ਨੂੰ ਲੋਕ ਚਹਰੀ ਦੇ ਵਿੱਚ ਮੂੰਹ ਨਾ ਲਾਇਓ ਇਹ ਤੁਹਾਡੇ ਕੋਲ ਇਹਨਾਂ ਨੂੰ ਮੂੰਹ ਨਾ ਲਾਇਓ ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ ਔਰ ਬੜਾ ਖਤਰਨਾਕ ਬਿਆਨ ਹੈ ਏ ਜੇ ਪੰਜਾਬ ਦੀ ਬਿਰੋਕਰੇਸੀ ਵਿੱਚ ਇਦਾਂ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ ਇਹ ਕੋਈ ਐ ਨਹੀਂ ਹੈ ਇਹ ਬਹੁਤ ਖਤਰਨਾਕ ਬਿਆਨ ਹੈ ਕਿਹੜੀ ਬਿਰੋਕਰੇਸੀ ਸੀ ਜਿਹੜੀ ਪੰਜਾਬ ਨੂੰ ਬਦਵਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਮ ਹਲ ਕੇ ਕਾਂਗਰਸੀਆਂ ਦੇ ਨਾਂਵਾਲ ਕੇ ਇਹ ਮੈਡਮ ਪੱਠਲ ਨੂੰ ਜਿਹੜਾ ਉਹ ਦੱਸਣਾ ਚਾਹੀਦਾ ਔਰ ਮੇਰੀ ਮੁੱਖ ਮੰਤਰੀ ਸਾਹਿਬ ਤੋਂ ਮੰਗਾਂ ਕਿ ਇਸ ਬੱਲਾ ਬਿਆਨ ਦੀ ਜਿਹੜੀ ਆ ਉਹ ਬਹੁਤ ਡੰਗਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਔਰ ਮੇਰੀ ਪੰਜਾਬੀਓ ਤੁਹਾਡੀ ਲੋਕ ਜਨਤਾ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਨਾ ਲਾਓ ਇਹਨਾਂ ਨੇ ਬਰਬਾਦ ਕੀਤਾ ਪੰਜਾਬ ਇਹਨਾਂ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਬਦਬਾਦ ਕੀਤਾ ਇਹਨਾਂ ਨੇ ਅੱਜ ਤੱਕ ਹਜ਼ਾਰਾਂ ਲੋਕ ਜਿਹੜੇ ਇਸ ਅੱਗ ਦੇ ਵਿੱਚ ਝੋਕਤੇ ਜਿਹੜੀ ਅੱਗ ਇਹਨਾਂ ਨੇ ਆਪਣੀ ਸਤਾ ਵਾਸਤੇ ਪੰਜਾਬ ਦੇ ਵਿੱਚ ਬਾਲੀ ਸੀਗੀ ਮੈਂ ਇਹ ਤੁਹਾਡੇ ਸਾਈ ਮੀਡੀਆ ਦੇ ਸਾਈ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਸੀਗਾ ਮੈਂ ਇਹ ਅਪੀਲ ਕਰਨ ਵਾਸਤੇ ਆਇਆ